ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਵਾਰੀ ਹੋਰ ਦਾਦੀ ਪੋਤੇ ਦੇ ਵਲੌਗ 'ਚ। ਤੇ ਅੱਜ ਆਪਾਂ ਦੁਬਾਰਾ ਤੋਂ ਦਾਦੀ ਜੀ ਨਾਲ ਜੁੜੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਆ, ਪਿਛਲੇ ਹਫਤੇ ਆਪਾਂ ਇੱਕ ਵੀਡੀਓ ਪਾਈ ਸੀ ਬੀਬੀ ਜੀ ਨਾਲ। ਉਹਦੇ ਵਿੱਚ ਬੀਬੀ ਜੀ ਨੇ ਆਪਾਂ ਨੂੰ ਬੜੇ ਮਹਾਰਾਜ ਦੀਆਂ, ਸੰਤ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਬਹੁਤ ਸਾਖੀਆਂ ਸੁਣਾਈਆਂ। ਉਹ ਕੀ ਬਚਨ ਵਿਲਾਸ ਕਰਦੇ ਸੀ, ਸੰਗਤਾਂ ਤੇ ਮਿਹਰ ਕਰਦੇ ਸੀ, ਉਹਨਾਂ ਦੀ ਕੇਅਰ ਕਰਦੇ ਸੀਗੇ ਬਹੁਤ। ਉਹ ਬਚਨ ਬਿਲਾਸ ਆਪਾਂ ਕੀਤੇ ਸੀਗੇ ਪਿਛਲੀ ਵੀਡੀਓ 'ਚ। ਤਾਂ ਕਈ ਵੀਰਾਂ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਅਸੀਂ ਬੀਬੀ ਜੀ ਦੀਆਂ ਸਾਖੀਆਂ ਹੋਰ ਸੁਣਨਾ ਚਾਹੁੰਦੇ ਹਾਂ। ਤਾਂ ਅੱਜ ਆਪਾਂ ਉਹਨਾਂ ਲਈ ਬੀਬੀ ਜੀ ਨਾਲ ਫੇਰ ਜੁੜ ਜੁੜ ਗਏ ਹਾਂ ਤੇ ਅੱਜ ਆਪਾਂ ਫੇਰ ਸੋਹਣੀਆਂ ਸੋਹਣੀਆਂ ਵੱਡੇ ਮਹਾਰਾਜ ਦੀਆਂ ਸਾਖੀਆਂ ਸੁਣਾਂਗੇ। ਉਹ ਵੀਡੀਓ ਤੇ ਤੁਸੀਂ ਬਹੁਤ ਪਿਆਰ ਦਿਖਾਇਆ। ਮੈਂ ਆਪਣੇ ਸਕੂਲ ਦੇ ਪ੍ਰਿੰਸੀਪਲ ਸਰ ਤੇ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਜੋ ਹੁਣ ਆਪਾਂ ਸਾਖੀਆਂ ਸੁਣਦੇ ਹਾਂ। ਬੀਬੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਣਾਓ ਫਿਰ ਸਾਖੀ, ਉਡੀਕਦੇ ਨੇ ਸਾਰੇ ਯਾਰ।
ਹੂੰ। ਹਾਂ ਪੁੱਤ, ਮੈਂ ਤੈਨੂੰ ਵੀ ਸਾਖੀਆਂ ਸੁਣਾਊਂ, ਤੇਰੇ ਦੋਸਤ ਵੀ ਸੁਣਨਗੇ ਸਾਖੀਆਂ, ਉਹਨਾਂ ਦਾ ਵੀ ਜੀਵਨ ਬਣੂਗਾ।
ਹਾਂਜੀ ਹਾਂਜੀ ਸੁਣਾਓ। ਹਾਂਜੀ ਹਾਂਜੀ।
ਮਹਾਰਾਜ ਕਹਿੰਦੇ ਹੁੰਦੇ ਸੀਗੇ ਬਈ ਜਿਹੜੀਆਂ ਛੋਟੀਆਂ ਟਾਹਣੀਆਂ ਨੇ ਉਹ ਛੇਤੀ ਮੁੱਚ ਜਾਂਦੀਆਂ ਨੇ, ਬੜੇ ਟਾਹਣ ਹੋ ਕੇ ਮੁੱਚਦੇ ਨਹੀਂ ਹੈਗੇ।
ਅੱਛਾ।
ਸਾਡੇ ਬਾਪੂ ਜੀ ਨੂੰ, ਬੇਬੇ ਜੀ ਨੂੰ ਕਹਿੰਦੇ ਹੁੰਦੇ ਸੀ ਵੀ ਬੱਚਿਆਂ ਨੂੰ ਨਾਲ ਲੈ ਕੇ ਜਾਇਆ ਕਰੋ। ਹੁਣ ਜਿੱਕਣ ਬਰਸਾਤਾਂ ਨੇ, ਇੱਕਣ ਬਰਸਾਤ ਸੀਗੀ, ਮੀਂਹ ਪੈਂਦੇ ਸੀਗੇ, ਕੁਹਾੜੇ ਦੀਵਾਨ ਸੀ।
ਅੱਛਾ। ਅੱਛਾ। ਹੂੰ।
ਅਸੀਂ ਰੇਲ ਗੱਡੀ 'ਚ ਸਾਹਨੇਵਾਲ ਤੱਕ ਚਲੇ ਜਾਂਦੇ ਸੀਗੇ,
ਕਿੱਥੋਂ ਚੜ੍ਹਦੇ ਸੀ ਫਿਰ?
ਦੋਰਾਹੇ ਤੋਂ।
ਦੋਰਾਹੇ ਤੋਂ ਜਦੋਂ ਸਾਹਨੇਵਾਲ ਚੱਲ ਜਾਂਦੇ ਸੀ ਰੇਲ ਗੱਡੀ 'ਚ।
ਹਾਂ, ਇੱਕ ਚੁਆਨੀ ਲੱਗਦੀ ਹੁੰਦੀ ਸੀ ਉਹਨਾਂ ਸਮਿਆਂ 'ਚ।
ਇੱਕ ਚੁਵੰਨੀ।
ਹਾਂ, ਪੱਚੀ ਪੈਸੇ।
ਅੱਛਾ, ਪੱਚੀ ਪੈਸੇ।
ਹਾਂ, ਜਦ ਅਸੀਂ ਤੁਰ ਕੇ ਜਦ ਗਏ, ਅੱਗੇ ਕਿਹੜਾ ਘੜੀਆਂ ਘੁੜੀਆਂ ਹੁੰਦੀਆਂ ਸੀ ਲੱਗੀਆਂ ਹੋਈਆਂ।
ਹੂੰ।
ਬੇਬੇ ਜੀ ਕਹਿੰਦੀ ਸਾਡੀ ਵੀ ਪਤਾ ਨਹੀਂ ਕੀ ਟਾਈਮ ਹੋ ਗਿਆ ਹੋਊ, ਮਹਾਰਾਜ ਤਾਂ ਲੱਗ ਗਏ ਹੋਣੇ ਨੇ ਅੱਜ, ਆਪਾਂ ਲੇਟ ਹੋ ਗਏ ਮੀਂਹ 'ਚ।
ਹੂੰ। ਅੱਛਾ। ਮੀਂਹ ਪੈਂਦਾ ਸੀ ਹੈਂ ਉਦੋਂ?
ਥੋੜ੍ਹਾ ਜਿਹਾ ਅਸੀਂ ਮੀਂਹ ਪੈਂਦਾ ਸੀਗਾ, ਅਸੀਂ ਮੀਂਹ 'ਚ ਤੁਰੇ ਗਏ, ਭੱਜੇ ਜਾਈਏ।
ਅੱਛਾ। ਹੂੰ। ਹੂੰ।
ਜਦ ਨੂੰ ਮਹਾਰਾਜ ਦੀ ਗੱਡੀ ਆ ਗਈ ਰਾੜਾ ਸਾਹਿਬ ਤੋਂ।
ਅੱਛਾ।
ਮਹਾਰਾਜ ਨੇ ਸੀਸਾ ਖੋਲ੍ਹ ਲਿਆ ਗੱਡੀ ਹੌਲੀ ਕਰਕੇ।
ਅੱਛਾ।
ਹਾਂ, ਬਹੁਤ ਪਿਆਰ ਨਾਲ ਬੋਲੇ ਸਾਡੇ ਨਾਲ, ਮੈਂ ਕੁਛ ਕਹਿ ਨਹੀਂ ਸਕਦੀ।
ਕੀ ਕਹਿੰਦੇ?
ਦੇਖ ਲਾ, ਕਹਿੰਦੇ ਬੀਬੀ ਹੌਲੀ ਹੌਲੀ ਲਿਆ ਬੱਚਿਆਂ ਨੂੰ, ਕੋਈ ਨਾ ਅਸੀਂ ਵੀ ਜਾਂਦੇ ਹਾਂ ਹੁਣ।
ਅੱਛਾ। ਹੂੰ।
ਹੂੰ।
ਹੌਲੀ ਹੌਲੀ ਲਿਆ ਹੈਗਾ ਟਾਈਮ ਹਜੇ।
ਅੱਛਾ, ਜਿਵੇਂ ਤੁਹਾਡੇ ਮਾਤਾ ਜੀ ਕਹਿੰਦੇ ਸੀਗੇ ਵੀ ਵੀ ਉਹ ਤਾਂ ਲੱਗ ਗਏ ਹੋਣਗੇ ਦੀਵਾਨ ਦੀਵਾਨ ਕਾ ਮਤਲਬ ਸ਼ਬਦ ਲਾਉਂਦੇ ਹੋਣਗੇ।
ਹਾਂਜੀ, ਲੱਗ ਗਏ ਹੋਣਗੇ। ਹਾਂ, ਮਹਾਰਾਜ ਫਿਰ ਜਾ ਕੇ ਚਾਹ ਪਾਣੀ ਛਕਦੇ ਹੁੰਦੇ ਸੀਗੇ ਕਈ ਵਾਰ ਪਹਿਲਾਂ।
ਅੱਛਾ, ਪਹਿਲਾਂ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਸੀ।
ਹਾਂ ਹਾਂ, ਪ੍ਰਸ਼ਾਦਾ ਨਹੀਂ ਤੀ ਛਕਦੇ, ਜਲ ਪਾਣੀ ਛਕਦੇ ਹੁੰਦੇ ਸੀਗੇ।
ਠੀਕ ਹੈ। ਠੀਕ ਹੈ ਜੀ।
ਜਦ ਅਸੀਂ ਗਏ ਫਿਰ ਪਹੁੰਚ ਗਏ ਟਾਈਮ 'ਤੇ।
ਅੱਛਾ ਜੀ।
ਉੱਦਣ ਭਾਈ ਵੀ ਯਾਰ ਮਹਾਰਾਜ ਨੇ ਜਦ ਮੀਂਹ ਪੈਂਦੇ 'ਚ ਦੀਵਾਨ ਲਾਇਆ, ਗੁਰਦੁਆਰਾ ਵੀ ਬਹੁਤ ਬੜਾ ਸੀਗਾ ਕੁਹਾੜੇ ਦਾ, ਸਾਰਾ ਭਰ ਗਿਆ।
ਹਾਂਜੀ। ਅੱਛਾ। ਹੂੰ।
ਅਸੀਂ ਖੜ੍ਹੇ ਹੋ ਕੇ ਹੀ ਦੀਵਾਨ ਸੁਣਿਆ ਫਿਰ।
ਇੰਨੀ ਸੰਗਤ ਹੋ ਗਈ।
ਹਾਂ, ਬਹੁਤ ਸੰਗਤ ਹੁੰਦੀ ਤੀ ਮਹਾਰਾਜ ਦੇ ਮਗਰ।
ਹੂੰ।
ਹਾਂ, ਪਤਾ ਨਹੀਂ ਕਿੱਥੋਂ ਸੰਗਤ ਆ ਜਾਂਦੀ ਤੀ, ਪਤਾ ਹੀ ਨਹੀਂ ਤੀ ਲੱਗਦਾ।
ਹੂੰ।
ਮਹਾਰਾਜ ਦੇ ਮਗਰ ਇੰਨੀ ਸੰਗਤ ਹੁੰਦੀ ਸੀਗੀ।
ਅੱਛਾ, ਬਹੁਤ ਸੰਗਤ ਹੋਊ ਫਿਰ ਤਾਂ।
ਮਹਾਰਾਜ ਦਾ ਬਾਜਾ ਜਦ ਦੂਰੋਂ ਸੁਣਦਾ ਤੀ, ਦਿਲ ਨੂੰ ਖਿੱਚ ਪਾ ਲੈਂਦਾ ਤੀ ਵੀ ਕਦ ਪਹੁੰਚੀਏ।
ਅੱਛਾ।
ਮਹਾਰਾਜ ਨੇ ਸ਼ਬਦ ਲਾਇਆ ਹੋਇਆ ਤੀ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਠੀਕ ਹੈ ਜੀ। ਮੈਂ ਜਨ ਤੇਰਾ, ਮੈਂ ਜਨ ਤੇਰਾ।
ਹਾਂ, ਆਹ ਸ਼ਬਦ ਲਾਇਆ ਹੋਇਆ ਤੀ ਮਹਾਰਾਜ ਦਾ।
ਹੂੰ। ਅੱਛਾ।
ਹਾਂ, ਸਾਡਾ ਰੂਣ ਨਿਕਲਿਆ ਵੀ ਮਹਾਰਾਜ ਸਾਨੂੰ ਤੂੰ ਵਿਸਾਰੀ ਨਾ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੀ ਅੰਤ ਸਮੇਂ ਤੱਕ।
ਅੱਛਾ। ਹਾਂ।
ਫਿਰ ਅਸੀਂ ਦੀਵਾਨ ਸੁਣਿਆ ਸਾਰਾ, ਉਹ ਖੜ੍ਹ ਕੇ ਕੱਪੜੇ ਸਾਡੇ ਨੁੱਚੜਨ ਲੱਗ ਗਏ।
ਖੜਕੇ ਹੀ।
ਥੋੜ੍ਹਾ ਜਿਹਾ ਕਿਤੇ ਬਹਿ ਜਾਂਦੇ ਸੀਗੇ ਵਿੱਚ, ਗੁਰਦੁਆਰਾ ਸਾਰਾ ਭਰ ਗਿਆ ਸੰਗਤ ਨਾਲ।
ਅੱਛਾ, ਇੰਨੀ ਜ਼ਿਆਦਾ ਸੰਗਤ ਆ ਗਈ ਸੀਗੀ।
ਹਾਂ, ਫਿਰ ਅਸੀਂ ਉੱਥੇ ਪ੍ਰਸ਼ਾਦਾ ਨਹੀਂ ਛਕਿਆ ਉੱਦਣ। ਅਸੀਂ ਨਾਲੇ ਮਹਾਰਾਜ ਆ ਗਏ, ਘਰਾਂ 'ਚ ਚਰਨ ਪਾਉਂਦੇ ਹੁੰਦੇ ਤੀ ਮਹਾਰਾਜ ਦੀਵਾਨ ਤੋਂ ਬਾਅਦ।
ਦੀਵਾਨ ਤੋਂ ਬਾਅਦ, ਅੱਛਾ ਜੀ।
ਹਾਂ, ਫਿਰ ਜਿਹੜਾ ਘਰਾਂ 'ਚ ਚਰਨ ਪਾਉਣੇ ਤੀ, ਪਾ ਕੇ ਜਾਨੂੰ ਅਸੀਂ ਤੁਰ ਆਏ ਭਾਈ, ਮਹਾਰਾਜ ਫੇਰ ਮੂਹਰੇ ਨਿਕਲ ਗਏ।
ਪਿੰਡ ਨੂੰ। ਹੂੰ।
ਹਾਂ, ਅਸੀਂ ਗੱਡੀ ਲੈਣੀ ਸੀਗੀ, ਫਿਰ ਲੁਧਿਆਣੇ ਆਉਂਦੀ ਹੁੰਦੀ ਸੀਗੀ, ਰੇਲ ਗੱਡੀ ਚੜ੍ਹਦੇ ਹੁੰਦੇ ਸੀ।
ਰੇਲ ਗੱਡੀ ਚੜ੍ਹਨੇ ਸੀ। ਹੂੰ।
ਉਹ ਗੱਡੀ ਚਾਰ ਪੰਜ ਪੰਜ ਵਜੇ ਆਉਂਦੀ ਹੁੰਦੀ ਸੀਗੀ।
ਪੰਜ ਵਜੇ, ਠੀਕ ਆ।
ਹਾਂ, ਅਸੀਂ ਕਿਹਾ ਵੀ ਅੱਜ ਤਾਂ ਗੱਡੀ ਵੀ ਲੰਘੂਗੀ, ਵੀ ਮੀਂਹ 'ਚ ਅਸੀਂ ਹੌਲੀ ਹੌਲੀ ਤੁਰ ਹੁੰਦਾ ਸੀਗਾ।
ਹੂੰ।
ਫਿਰ ਮਹਾਰਾਜ ਦੀ ਗੱਡੀ ਲੰਘ ਗਈ।
ਹੂੰ।
ਅਸੀਂ ਕਿਹਾ ਵੀ ਮਹਾਰਾਜ ਲੰਘ ਗਏ ਹੁਣ।
ਹੂੰ।
ਬਹੁਤ ਸੰਗਤ ਤੁਰੀ ਆਉਂਦੀ ਹੁੰਦੀ ਸੀ।
ਅੱਛਾ।
ਫਿਰ ਜਦ ਅਸੀਂ ਆਏ ਤਾਂ ਉੱਥੇ ਮਹਾਰਾਜ ਆਏ,
ਕਿੰਨੀ ਕੁ ਸੰਗਤ ਹੋਊਗੀ ਮਤਲਬ?
ਬਹੁਤ ਹੁੰਦੀ ਸੀਗੀ ਸੰਗਤ। ਫਿਰ ਜਦ ਅਸੀਂ ਤੁਰ ਕੇ ਆਏ ਸਾਹਨੇਵਾਲ, ਤਾਂ ਸਾਨੂੰ ਦੂਰੋਂ ਮਹਾਰਾਜ ਬੈਠੇ ਦਿਖ ਗਏ।
ਇੱਥੇ।
ਫਾਟਕ ਬੰਦ ਹੋ ਗਿਆ ਸਾਹਨੇਵਾਲ ਦਾ।
ਹੂੰ।
ਮਹਾਰਾਜ ਕਹਿੰਦੇ ਲਿਆਓ ਭਾਈ ਕੁਰਸੀ ਲਿਆਓ, ਫਿਰ ਗੱਡੀ ਚੋਂ ਨਿਕਲ ਕੇ ਕਹਿੰਦੇ।
ਅੱਛਾ, ਫਾਟਕਾਂ ਤੇ।
ਹਾਂ, ਫਿਰ ਉੱਥੇ ਮਹਾਰਾਜ ਨੇ ਕੁਰਸੀ ਲਾ ਲਈ ਭਾਈ ਉੱਥੇ ਹੀ।
ਅੱਛਾ। ਉੱਥੇ ਹੀ। ਹੋ ਤੇ ਪਟਰੀਆਂ ਹੋ ਉੱਥੇ ਫਾਟਕ ਤੇ ਉੱਥੇ ਹੀ ਕੁਰਸੀ ਲਾ ਲਈ ਹੈ।
ਸਾਂ ਜਿਹੜੇ ਫਾਟਕ ਲੱਗਦੇ ਹੁੰਦੇ ਨੇ। ਹਾਂ ਹਾਂ, ਉੱਥੇ ਕਿਸੇ ਨੇ ਕੁਰਸੀ ਲਿਆ ਤੀ, ਮਹਾਰਾਜ ਬਹੁਤ ਵਧੀਆ ਚਿੱਟੀ ਚਾਦਰ ਵਿਛਾਤੀ, ਮਹਾਰਾਜ ਬਹਿ ਗਏ।
ਅੱਛਾ। ਹੂੰ। ਹੂੰ।
ਮਹਾਰਾਜ ਨੇ ਫਿਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਇਆ ਸੰਗਤਾਂ ਨੂੰ ਪੰਦਰਾਂ ਵੀਹ ਮਿੰਟ।
ਅੱਛਾ, ਉੱਥੇ ਪਟਰੀਆਂ, ਉੱਥੇ ਫਾਟਕਾਂ 'ਤੇ ਬਹਿ ਕੇ।
ਹਾਂ, ਫਾਟਕਾਂ 'ਤੇ ਬਹਿ ਕੇ ਸਾਡਾ ਮਨ ਬਹੁਤ ਖੁਸ਼ ਹੋ ਗਿਆ।
ਅੱਛਾ।
ਅਸੀਂ ਤਾਂ ਉਦੋਂ ਵੀ ਭੱਜ ਲਏ ਵੀ ਮਹਾਰਾਜ ਦੇ ਦਰਸ਼ਨ ਕਰੀਏ, ਅਸੀਂ ਵੀ ਮੱਥਾ ਟੇਕ ਲਈਏ ਚਰਨਾਂ 'ਤੇ।
ਹੂੰ ਹੂੰ। ਹੂੰ
ਫਿਰ ਜਾ ਕੇ ਅਸੀਂ ਚਰਨਾਂ 'ਤੇ ਮੱਥਾ ਟੇਕਿਆ।
ਹੂੰ।
ਹਾਂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਮਹਾਰਾਜ ਜਾਪ ਕਰਾਉਂਦੇ ਸੀਗੇ।
ਟ੍ਰੇਨ ਨਹੀਂ ਆਈ ਫਿਰ?
ਟ੍ਰੇਨ ਨਹੀਂ ਆਈ ਹੈਗੀ ਉਨਾ ਚਿਰ।
ਵਾਹਿਗੁਰੂ।
ਫਿਰ ਮਹਾਰਾਜ ਨੂੰ ਬਹੁਤ ਸੰਗਤਾਂ ਕੇਲੇ ਲਿਆਉਣ, ਸੇਬ ਲਿਆਉਣ, ਬਹੁਤ ਪ੍ਰਸ਼ਾਦ ਦੇ ਢੇਰ ਲੱਗ ਗਏ।
ਅੱਛਾ। ਹੂੰ
ਇਹ ਸੰਗਤਾਂ ਨੂੰ ਵੰਡਿਆ ਮਹਾਰਾਜ ਨੇ ਆਪ ਪ੍ਰਸ਼ਾਦ।
ਹੂੰ।
ਹਾਂ, ਉੱਥੇ ਉਪਦੇਸ਼ ਦਿੱਤਾ ਵੀ ਭਾਈ ਸੰਗਤ ਜੀ, ਸੰਗਤ ਕਰਿਆ ਕਰੋ ਭਾਈ, ਇਹੀ ਨਾਲ ਜਾਣਾ, ਗਾਹਾਂ ਤਾਂ ਜਮਾਂ ਦੇ ਹੈਂਟਰ ਸਹੇ ਨਹੀਂ ਜਾਣੇ।
ਅੱਛਾ। ਠੀਕ ਹੈ ਜੀ।
ਇਹੋ ਜਿਹੇ ਹੈਂਟਰ ਮਾਰਦੇ ਨੇ ਉਹ, ਬੰਦੇ ਨੂੰ ਬੇਹੋਸ਼ ਕਰ ਦਿੰਦੇ ਨੇ। ਇੱਕਣ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਈ ਸੰਗਤ ਕਰਿਆ ਕਰੋ ਤੁਸੀਂ ਜਿੰਨੀ ਵੀ ਹੁੰਦੀ ਆ।
ਅੱਛਾ ਜੀ। ਅੱਛਾ। ਫਿਰ ਟ੍ਰੇਨ ਕਦੋਂ ਆਈ ਸੀਗੀ?
ਫਿਰ ਆਈ ਬਾਅਦ ਚ ਮਾਲ ਗੱਡੀ ਲੰਘੀ, ਫਿਰ ਮਹਾਰਾਜ ਲੰਘਾ ਤੇ ਉਹਨਾਂ ਨੇ।
ਹੂੰ।
ਜਾਨੂੰ ਅਸੀਂ ਪਲੇਟਫਾਰਮ 'ਤੇ ਚਲੇ ਗਏ, ਜਾਨੂੰ ਸਾਡੀ ਗੱਡੀ ਆ ਗਈ।
ਲੈ।
ਹਾਂ, ਫਿਰ ਭਾਈ ਅਸੀਂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦੇ ਅਸੀਂ ਗੱਡੀ ਚੜ੍ਹ ਗਏ।
ਅੱਛਾ। ਹੂੰ।
ਛੇਤੀ ਉਹ ਚੜ੍ਹ ਗਏ ਵੀ ਤੁਰ ਨਾ ਜਾਵੇ ਗੱਡੀ।
ਅੱਛਾ।
ਪਹਿਲਾਂ ਮਹਾਰਾਜ ਦੇ ਬਚਨ ਸੁਣਦੇ ਰਹੇ, ਬਹੁਤ ਬਚਨ ਬਿਲਾਸ ਕਰੇ।
ਹੂੰ
ਹੁਣ ਮੇਰੇ ਇੰਨੇ ਯਾਦ ਨਹੀਂ ਹੈਗੇ ਭਾਈ ਵੀ ਜਾਣੀ ਮਹਾਰਾਜ ਨੇ ਸਾਰੀ ਸੰਗਤ ਨੂੰ ਬਹੁਤ ਨਿਹਾਲ ਕਰਤਾ।
ਹੂੰ। ਹੂੰ
ਮਹਾਰਾਜ ਦਾ ਚਿਹਰਾ ਮੁਖੜਾ ਇੰਨਾ ਸੋਹਣਾ ਤੀ, ਸੁੰਦਰ ਤੀ, ਦਗ ਦਗ ਕਰਦਾ ਹੁੰਦਾ ਤੀ।
ਹੂੰ ਹੂੰ।
ਇੰਨਾ ਸਿਮਰਨ ਮਹਾਰਾਜ ਦਾ ਕਰਿਆ ਹੋਇਆ ਸੀਗਾ, ਭਗਤੀ ਕਰਨੀ ਵਾਲੇ ਸੀਗੇ।
ਕਰਨੀ ਵਾਲੇ ਬਹੁਤ ਸੀਗੇ ਹਨਾ।
ਜੇ ਕਿਸੇ ਕੰਨੀ ਝਾਕ ਲੈਂਦੇ ਸੀਗੇ, ਨਿਗਾਹ ਪੱਟ ਕੇ ਉਹਨੂੰ ਸੰਤ ਬਣਾ ਦਿੰਦੇ ਤੀ, ਦੇਖ ਲਾ।
ਵਾਹਿਗੁਰੂ ਵਾਹਿਗੁਰੂ।
ਹਾਂ
ਤੁਸੀਂ ਸੋਚੋ ਕਿੰਨੇ ਕਰਨੀ ਵਾਲੇ ਹੋਣਗੇ ਸੰਤ ਉਹ।
ਹਾਂ, ਅਸੀਂ ਤਾਂ ਇੱਕਣੇ ਕਹਿੰਦੇ ਹੁੰਦੇ ਸੀ, ਮਹਾਰਾਜ ਅੰਤ ਸਮੇਂ ਤੱਕ ਤੁਹਾਡੇ ਚਰਨਾਂ ਨਾਲ ਜੁੜੇ ਰਹੀਏ, ਸੰਗਤ ਨਾਲ ਜੁੜੇ ਰਹੀਏ।
ਹੂੰ।
ਮਹਾਰਾਜ ਕਹਿੰਦੇ ਹੁੰਦੇ ਸੀ ਭਾਈ ਜੁੜੇ ਰਹੋ। ਫਿਰ ਅਸੀਂ ਭਾਈ ਘਰੇ ਆ ਜਾਂਦੇ ਸੀਗੇ।
ਠੀਕ ਹੈ ਜੀ।
ਫਿਰ ਬਾਪੂ ਜੀ ਨੇ ਸਾਨੂੰ ਪੁੱਛਣਾ ਵੀ ਕੀ ਸੁਣਾਇਆ ਤੀ ਮਹਾਰਾਜ ਨੇ, ਅਸੀਂ ਦੱਸ ਦੇਣਾ ਜਦ ਤਾਂ ਵੀ ਯਾਦ ਹੁੰਦਾ ਸੀਗਾ।
ਹੂੰ ਹੂੰ ਹੂੰ। ਹਾਂਜੀ, ਉਹ ਤਾਂ ਫਿਰ ਤੁਹਾਡੀ ਯਾਦ ਸ਼ਕਤੀ ਜ਼ਿਆਦਾ ਹੁੰਦੀ ਸੀ।
ਹਾਂ, ਜ਼ਿਆਦਾ ਹੁੰਦੀ ਤੀ। ਇਹ ਹੁਣ ਬਿਮਾਰ ਰਹਿਣ ਕਰਕੇ ਕੁਛ ਉਮਰ ਵੱਡੀ ਹੋ ਗਈ, ਹੁਣ ਜ਼ਿਆਦਾ ਘੱਟ ਗਈ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਹਾਂ, ਫਿਰ ਅਸੀਂ ਘਰ ਪਹੁੰਚ ਕੇ ਬਾਪੂ ਜੀ ਨੂੰ ਕਿਹਾ ਹੋਇਆ ਤੀ ਮਹਾਰਾਜ ਨੇ ਵੀ ਬੱਚਿਆਂ ਨੂੰ ਤੂੰ ਪਾਠ ਸਿਖਾਇਆ ਕਰ ਰਹਿਰਾਸ ਦਾ।
ਚਲੋ। ਅੱਛਾ। ਹੂੰ। ਅੱਛਾ।
ਫਿਰ ਸਾਨੂੰ ਸਾਰਿਆਂ ਨੂੰ, ਨਾਲੇ ਮੇਰੇ ਭਾਈਆਂ ਨੂੰ, ਨਾਲੇ ਸਾਨੂੰ ਭੈਣਾਂ ਨੂੰ, ਸਾਰਿਆਂ ਨੂੰ ਬਿਠਾ ਲੈਂਦੇ ਸੀਗੇ।
ਕਿੰਨੇ ਕੁ ਵਜੇ ਘਰ ਪਹੁੰਚ ਜਾਂਦੇ ਸੀ?
ਛੇ ਕੁ ਵਜੇ ਹਨੇਰਾ ਹੋ ਜਾਂਦਾ ਸੀਗਾ ਥੋੜ੍ਹਾ ਥੋੜ੍ਹਾ।
ਹਨੇਰਾ ਹੋ ਜਾਂਦਾ ਹੋਊਗਾ। ਅੱਛਾ। ਠੰਡਾਂ 'ਚ?
ਫਿਰ ਬੇ ਹਾਂ, ਬੇਬੇ ਨੇ ਫਿਰ ਜੋਤ ਧੂਫ ਕਰਨੀ,
ਅੱਛਾ।
ਹੂੰ।
ਫਿਰ ਸਾਨੂੰ ਉੱਥੇ ਬਿਠਾ ਲੈਣਾ ਬਾਪੂ ਜੀ ਨੇ, ਕੱਪੜਾ ਵਿਛਾ ਕੇ ਥੱਲੇ।
ਕਿੱਥੇ?
ਫਿਰ ਸਾਨੂੰ ਇੱਕ ਇੱਕ ਸ਼ਲੋਕ ਪੜ੍ਹਾਉਣਾ, ਉਹਨੂੰ ਕਹਿਣਾ, ਇਸ਼ਾਰਾ ਕਰ ਦੇਣਾ ਵੀ ਹੁਣ ਤੂੰ ਪੜ੍ਹ, ਤੂੰ ਪੜ੍ਹ ਰਹਿਰਾਸ ਸਾਹਿਬ ਦਾ।
ਅੱਛਾ ਜੀ। ਰਹਿਰਾਸ ਸਾਹਿਬ ਦਾ? ਅੱਛਾ ਜੀ।
ਫਿਰ ਸਾਡੇ ਰਹਿਰਾਸ ਸਾਹਿਬ ਯਾਦ ਹੋ ਗਈ।
ਹੂੰ।
ਪਹਿਲਾਂ ਸਾਨੂੰ ਇੱਕ ਨੇ ਜਪਜੀ ਸਾਹਿਬ ਦਾ ਪਾਠ ਯਾਦ ਕਰਾਇਆ ਬਾਪੂ ਜੀ ਨੇ, ਇੱਕ ਇੱਕ ਪੌੜੀ ਪੜ੍ਹਦੇ ਹੁੰਦੇ ਸੀਗੇ।
ਅੱਛਾ ਜੀ, ਮਤਲਬ ਪੌੜੀ ਪੜ੍ਹ ਕੇ ਇਕੱਲੀ ਇਕੱਲੀ।
ਹਾਂ, ਫਿਰ ਜਪਜੀ ਸਾਹਿਬ ਦਾ ਯਾਦ ਕਰਕੇ ਫਿਰ ਸਾਨੂੰ ਰਹਿਰਾਸ ਦਾ ਲੱਗ ਗਏ ਕਰਨ।
ਠੀਕ ਹੈ ਜੀ। ਅੱਛਾ ਜੀ।
ਸਾਨੂੰ ਚਾਰ ਵਜੇ ਹੀ ਬੇਬੇ ਹੀ ਠਾ ਦਿੰਦੀ ਸੀਗੀ ਸਵੇਰੇ ਹੀ।
ਸਵੇਰੇ ਅੰਮ੍ਰਿਤ ਵੇਲੇ।
ਅਸੀਂ ਸਿਆਲ 'ਚ ਵੀ ਠੰਡੇ ਪਾਣੀ ਨਾਲੇ ਨਲਕਾ ਗੇੜ ਕੇ ਨਹਾ ਲੈਂਦੀਆਂ ਸੀ।
ਵਾਹਿਗੁਰੂ ਵਾਹਿਗੁਰੂ।
ਫਿਰ ਅਸੀਂ ਬੇਬੇ ਦੇ ਨਾਲ gurudwara ਸਾਹਿਬ ਜਾਂਦੇ ਸੀ।
ਸੁੰਨ ਚੜ੍ਹਦਾ ਹੋਊਗਾ ਇਹ ਤਾਂ।
ਕੋਈ ਸੁੰਨ ਸੰਨ ਨਹੀਂ ਤੀ ਚੜ੍ਹਦਾ। ਅੱਗੇ ਤਾਂ ਕੋਟੀਆਂ ਸਵੈਟਰ ਵੀ ਨਹੀਂ ਤੀ ਹੁੰਦੇ ਇੰਨੇ, ਜਿੱਕਣ ਹੁਣ ਤਿੰਨ ਤਿੰਨ ਚਾਰ ਚਾਰ ਪਾ ਲੈਂਦੇ ਨੇ।
ਹੂੰ। ਅੱਛਾ।
ਮਾੜੀ ਮੋਟੀ ਹੁੰਦੀ ਸੀਗੀ, ਨਹੀਂ ਬਸ ਖੱਦਰ ਦੇ ਕੱਪੜੇ ਹੁੰਦੇ ਤੀ ਮੋਟੇ ਰੰਗਦਾਰ।
ਖੱਦਰ ਮਤਲਬ ਉਹ ਬੁਗਲ ਜਿਹੇ ਦੇ।
ਹਾਂ, ਬਸ ਉਹੀ ਪਾ ਕੇ ਚੁੱਪ ਕਰਕੇ ਗੁਰਦੁਆਰੇ ਚਲੇ ਜਾਣਾ।
ਅੱਛਾ, ਠੀਕ ਆ। ਹੂੰ ਹੂੰ।
ਹਾਂ, ਗੁਰਦੁਆਰੇ ਜਾ ਕੇ ਨਮਸਕਾਰ ਕਰਨੀ, ਉੱਥੇ ਪੰਜ ਦਸ ਮਿੰਟ ਬਹਿ ਕੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਮੂੰਹ 'ਚ ਕਰਨਾ, ਫਿਰ ਘਰ ਨੂੰ ਆ ਜਾਣਾ।
ਇਹ ਕਿੰਨੇ ਕੁ ਆਉਂਦੇ? ਹੂੰ।
ਫਿਰ ਬੇਬੇ ਸਾਨੂੰ ਚਾਹ ਪਾਣੀ ਦਿੰਦੀ ਹੁੰਦੀ ਸੀਗੀ ਵੀ ਹੁਣ ਚਾਹ ਪੀਓ ਨਾ।
ਅੱਛਾ, ਨਹੀਂ ਪਹਿਲਾਂ ਨਹੀਂ ਦਿੰਦੇ ਹੁੰਦੇ ਸੀ।
ਪਹਿਲਾਂ ਨਹੀਂ ਸੀ ਦਿੰਦੇ ਹੁੰਦੇ।
ਪਹਿਲਾਂ ਗੁਰਦੁਆਰੇ ਜਾ ਕੇ ਆਉਣਾ, ਫਿਰ ਆ ਕੇ ਦੇਣਾ।
ਗੁਰਦੁਆਰੇ ਫੇਰ ਆ ਕੇ ਦੇਣਾ, ਕਹਿਣਾ ਹੁਣ ਛਕ ਲਓ।
ਠੀਕ ਆ। ਹੂੰ।
ਫਿਰ ਅਸੀਂ ਪ੍ਰਸ਼ਾਦਾ ਵੀ ਛਕ ਲੈਣਾ, ਚਾਹ ਵੀ ਛਕ ਲੈਣੀ।
ਹੂੰ।
ਫਿਰ ਅਸੀਂ ਸਕੂਲ ਚਲੀਆਂ ਜਾਂਦੀਆਂ ਸੀ।
ਸਕੂਲ ਕਿੱਥੇ?
ਸਕੂਲ ਬਸ ਪਿੰਡ ਹੀ ਸੀਗਾ।
ਪਿੰਡ।
ਵਾਂ ਬਸ ਸਾਨੂੰ ਪੰਜ ਪੰਜ ਤੱਕ ਪੜ੍ਹਾਇਆ ਬਾਪੂ ਜੀ ਨੇ, ਕਿਹਾ ਕਰੋ।
ਕੀ ਪੜ੍ਹਾਉਂਦੇ ਹੁੰਦੇ ਸੀ ਪਹਿਲਾਂ?
ਹਾਂ, ਪੰਜਾਬੀ।
ਬਸ ਇਕੱਲੀ ਪੰਜਾਬੀ?
ਹਾਂ, ਫੱਟੀਆਂ ਲਿਖਦੇ ਹੁੰਦੇ ਸੀਗੇ।
ਉਹ ਫੱਟੀਆਂ ਜਿਹੀਆਂ ਤੇ ਲਿਖਦੇ ਹੋਣਗੇ। ਹੂੰ ਹੂੰ।
ਚੰਗਾ ਪੁੱਤ, ਹੁਣ ਤੂੰ ਸੌਂ ਜਾ, ਬਾਕੀ ਸਾਖੀਆਂ ਤੈਨੂੰ ਫੇਰ ਮੈਂ ਸੁਣਾ ਦੂੰ, ਚੰਗਾ?
ਠੀਕ ਹੈ ਜੀ।
ਹਾਂ।
ਚਲੋ ਠੀਕ ਆ ਦੋਸਤੋ, ਅੱਜ ਲਈ ਇੰਨਾ ਹੀ ਬਹੁਤ ਆ। ਅੱਜ ਆਪਾਂ ਬੀਬੀ ਜੀ ਤੋਂ ਸਾਖੀ ਸੁਣੀ ਵੀ ਕੁਹਾੜੇ ਪਿੰਡ 'ਚ ਕਿਵੇਂ ਬੜੇ ਮਹਾਰਾਜ ਨੇ ਮੀਂਹ ਪੈਂਦੇ 'ਚ ਦੀਵਾਨ ਲਾਈ ਤੇ ਸੰਗਤਾਂ ਨੇ ਖੜ੍ਹੇ ਹੋ ਕੇ ਦੀਵਾਨ ਸੁਣਿਆ। ਇੰਨੀ ਜ਼ਿਆਦਾ ਸੰਗਤ ਹੋ ਗਈ ਸੀਗੀ। ਅਤੇ ਉਹ ਤੋਂ ਵੱਡੀ ਗੱਲ ਤੁਸੀਂ ਇਮੈਜਿਨ ਕਰੋ, ਸਾਹਨੇਵਾਲ ਫਾਟਕ ਲੱਗੇ ਹੋਏ ਨੇ ਅਤੇ ਟ੍ਰੇਨ ਆਈ ਨਹੀਂ, ਅਤੇ ਉੱਧਰੋਂ Sant Ishar Singh ji Maharaaj ਉੱਥੇ ਕੁਰਸੀ ਲਾ ਕੇ ਬੈਠੇ ਨੇ, ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ, ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਜਾ ਰਿਹਾ ਅਤੇ ਸਾਰੀਆਂ ਸੰਗਤਾਂ ਪਿਆਰ ਨਾਲ ਬੜੇ ਪ੍ਰੇਮ ਨਾਲ ਵਾਹਿਗੁਰੂ ਵਾਹਿਗੁਰੂ ਦਾ ਨਾਮ ਸਿਮਰਨ ਜਪ ਰਹੀਆਂ ਨੇ। ਤੁਸੀਂ ਇਮੈਜਿਨ ਕਰੋ ਕਿੰਨਾ ਸੋਹਣਾ ਟਾਈਮ ਹੋਊਗਾ। ਪਰ ਉਹ ਟਾਈਮ ਆਪਾਂ ਅੱਜ ਵੀ ਬਚਾ ਸਕਦੇ ਹਾਂ ਜੇ ਆਪਾਂ ਸਾਰੇ ਪਰਿਵਾਰ ਇਕੱਠੇ ਹੋ ਕੇ ਰਾਤ ਨੂੰ ਪੰਜ ਦਸ ਮਿੰਟ, ਜ਼ਿਆਦਾ ਨਹੀਂ, ਪੰਜ ਦਸ ਮਿੰਟ ਸਿਮਰਨ ਕਰੀਏ, ਇਕੱਠੇ ਬਹਿ ਕੇ ਪਾਠ ਕਰੀਏ।
ਤੇ ਮੇਰੀ ਵੀਡੀਓ ਦੇਖ ਰਹੇ ਸਾਰੇ ਹੀ ਵੀਰ, ਭੈਣ, ਮਾਤਾਵਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਥੱਲੇ ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਸਾਖੀਆਂ ਕਿਵੇਂ ਦੀਆਂ ਲੱਗੀਆਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।